ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਿਰਭੈ ਸਿੰਘ ਫੇਰ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਵੀਡੀਓ ਬਹੁਤ ਹੀ ਲਾਹੇਵੰਦ ਆ। ਜਿਵੇਂ ਹੁਣ ਆਪਾਂ ਪੈਲੀਆਂ ਵਾਹੁਣੀਆਂ ਤੇ ਆਪਾਂ ਟਰੈਕਟਰਾਂ ਦੇ ਫਾਲੇ ਚੇਂਜ ਕਰਨੇ ਆ, ਉਹਦੇ ਬਾਬਤ ਆ ਇਹ। ਇਹ ਨਾ ਫਾਲੇ ਕੋਕਰੀ ਕਲਾਂ ਮੋਗਾ ਜ਼ਿਲ੍ਹਾ ਦੇ ਪਿੰਡ 'ਚ ਤਿਆਰ ਹੁੰਦੇ ਜੀ। ਆਹ ਸਰਦਾਰ ਜੀ ਤਿਆਰ ਕਰਦੇ ਆ ਕਮਾਨੀ ਦੇ ਫਾਲੇ। ਤੇ ਇਹ ਮੂਹਰਲੀ ਆ ਜਿਹੜੀ ਜਗ੍ਹਾ ਨਾ, ਇਹਨੂੰ ਜਿਹੜੀ ਜ਼ਮੀਨ 'ਚ ਲੱਗਣੀ ਹੁੰਦੀ ਆ, ਇਹਨੂੰ ਹੋਰ ਹਾਰਡ ਕਰ ਦਿੰਦੇ ਆ, ਜਿਹਦੇ ਨਾਲ ਬਹੁਤ ਜ਼ਿਆਦਾ ਘਸਾਈ ਘੱਟ ਜਾਂਦੀ ਆ। ਆਮ ਫਾਲਿਆਂ ਨਾਲੋਂ ਇਹ ਜੇ ਉਹ ਤਿੰਨ ਸੈੱਟ ਚੱਲਦੇ ਤੇ ਇਹ ਇੱਕ ਉਹਨਾਂ ਬਰਾਬਰ ਚੱਲ ਜਾਂਦਾ। ਡੀਜ਼ਲ ਇੰਨਾ ਘੱਟ ਖਾਂਦਾ ਟਰੈਕਟਰ, ਜ਼ੋਰ ਨਹੀਂ ਲੱਗਦਾ ਬਿਲਕੁਲ ਹੀ। ਇਹ ਮੇਰਾ ਵਰਤਿਆ ਹੋਇਆ, ਤਾਂ ਹੀ ਮੈਂ ਆਖਿਆ ਸੀਗਾ ਵੀ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਤੇ ਇਹਨਾਂ ਦਾ ਐਡਰੈਸ ਪਿੱਛੇ ਵੀਡੀਓ 'ਚ ਇਹਨਾਂ ਦਾ ਕਾਰਡ ਪਾਤਾ ਤੇ ਤੁਸੀਂ ਫੋਨ ਲਾ ਸਕਦੇ ਆ। ਇਹ ਜਿਵੇਂ ਸੀਜ਼ਨ ਤਾਂ ਇਹ ਤੁਹਾਨੂੰ ਬੁਕਿੰਗ 'ਤੇ ਮਿਲਣਗੇ, ਇੱਕ ਦੋ ਦਿਨਾਂ ਦੀ ਵੇਟਿੰਗ ਹੁੰਦੀ ਆ। ਤੇ ਜਦੋਂ ਹੀ ਆਫ ਸੀਜ਼ਨ ਹੁੰਦਾ, ਫਿਰ ਤੁਸੀਂ ਸੈੱਟ ਦੋ ਦੋ ਸੈੱਟ ਲਿਜਾ ਕੇ ਰੱਖ ਸਕਦੇ ਹੋ। ਬਹੁਤ ਮਿਹਨਤ ਵਾਲਾ ਕੰਮ ਆ ਤੇ ਬਹੁਤ ਵਧੀਆ ਤਰੀਕੇ ਨਾਲ ਵੀਰ ਤਿਆਰ ਕਰਦੇ ਆ, ਬਹੁਤ ਹੀ। ਇਹ ਮੈਂ ਪਿਛਲੇ ਸੀਜ਼ਨ ਪਾਏ ਸੀ ਸੇਵਕ ਬਾਈ ਨਾਲ ਵੀਡੀਓ, ਉਦੋਂ ਦੇ ਲਿਆਂਦੇ ਹੋਏ ਸੀ ਆਪਣੇ। ਬਹੁਤ ਵਧੀਆ ਚੱਲਦੇ ਆ। ਇੱਕ ਨਾ ਇਹਨਾਂ ਦੀ ਬਣਤਰ ਇਸ ਹਿਸਾਬ ਨਾਲ ਬਣਾਉਂਦੇ ਆ, ਜਿਵੇਂ ਆਮ ਆਪਣੇ ਫਾਲੇ ਪੱਟੇ ਜਾਂਦੇ ਆ ਪੱਕੀ ਜ਼ਮੀਨ 'ਚ, ਇਹ ਬਹੁਤ ਘੱਟ ਚਾਂਸ ਰਹਿੰਦੇ ਆ ਪੱਟਣ ਦੇ। ਛੇ ਪੋਦਾਂ ਦੀ ਬਣੀ ਹੋਈ ਆ, ਦੇਖਿਓ ਤੁਸੀਂ, ਉਹਨਾਂ ਥਾਂ ਬਹੁਤ ਤਿੱਖਾ। ਬਾਕੀ ਘਸਾਈ ਬਹੁਤ ਘੱਟ ਜਾਂਦੀ ਆ। ਮੈਨੂੰ ਤਾਂ ਬਹੁਤ ਵਧੀਆ ਲੱਗਦੇ ਆ ਬਈ, ਤੁਸੀਂ ਵਰਤ ਕੇ ਦੇਖਿਓ, ਕਿਉਂਕਿ ਆਪਾਂ ਪਾਉਣੇ ਤਾਂ ਹੁੰਦੇ, ਰੇਟ ਦਾ ਕੋਈ ਜ਼ਿਆਦਾ ਫਰਕ ਨਹੀਂ ਗਾ। ਮਿਹਨਤ ਵਾਲਾ ਕੰਮ, ਹੱਥੀਂ ਕੰਮ ਕਰਦੇ ਆ ਵੀਰ ਹੁਣੀ, ਬਹੁਤ ਵਧੀਆ ਫਾਲੇ ਨੇੜੇ ਤੇੜੇ ਬਹੁਤ ਮਸ਼ਹੂਰ ਆ। ਇਹਨਾਂ ਦਾ ਮੈਂ ਕਾਰਡ ਪਾਤਾ ਪਿੱਛੇ, ਤੁਸੀਂ ਲੈ ਸਕਦੇ ਆ ਫਾਲੇ। ਸਤਿ ਸ਼੍ਰੀ ਅਕਾਲ ਵੀਰ ਜੀ, ਓਕੇ ਬਾਏ।